ਵਿਲੇਜ ਸੰਗਤਪੁਰਾ ਦੇ ਵਿੱਚ ਇੱਥੇ ਅ, ਗੁਰਦੁਆਰੇ ਸਾਹਿਬ ਦੇ ਵਿੱਚ ਇੱਕ ਲੰਗਰ ਹਾਲ ਜੋ ਹੈ ਉਹ ਅ, ਉਹਦਾ ਲੈਂਟਰ ਪੈ ਰਿਹਾ ਸੀ। ਲਗਭਗ ਇਹ ਨੌਂ ਹਜ਼ਾਰ ਸਕੁਏਅਰ ਫਿਟ ਦਾ ਲੈਂਟਰ ਸੀ। ਗਿਆਰਾਂ ਵਜੇ ਪੈਣਾ ਸ਼ੁਰੂ ਹੋਇਆ ਸੀ, ਬਟ ਸਮਹਾਉ ਇਹ ਪੰਜ ਵਜੇ ਡਿੱਗ ਗਿਆ। ਪੈਣ ਤੋਂ ਬਾਅਦ ਇਹਦੇ ਵਿੱਚ ਕੇਵਲ ਇਹ ਕਹਿੰਦੇ ਆ ਕਿ ਕੁਝ ਬੰਦੇ ਜੋ ਹੈ, ਅਸੀਂ ਸਿਰਫ ਇਸ ਕਰਕੇ ਅ, ਇਹਨੂੰ ਕਰ ਰਹੇ ਹਾਂ ਕਿ ਕੋਈ ਬੰਦਾ ਹੋ ਜਾਂ ਨਾ ਹੋ, ਹੁਣ ਸਾਨੂੰ ਪਤਾ ਨਹੀਂ ਹੈ, ਬਟ ਬਾਰਾਂ ਬੰਦੇ ਇੱਥੇ ਫੱਟੜ ਹੋਏ ਹੈ, ਉਹ ਸਾਰੇ ਹਸਪੀਟਲ 'ਚ ਐਡਮਿਟ ਹੈ। ਸਾਡੀ ambulance, A L S, advance life support system, sorry doctors the team, ਪੂਰਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਇਨਕਲੂਡਿੰਗ ਪੁਲਿਸ ਯਹਾਂ ਪੇ ਹੈ। ਅਸੀਂ ਇਸ ਐਸਡੀਆਰਐਫ ਦੀ ਟੀਮ ਅਸੀਂ ਬੁਲਾ ਲਿੱਤੀ ਗਈ ਹੈ, ਬਟ ਮੈਨੂੰ ਲੱਗਦਾ ਹੈ ਦੋ ਕੁ ਘੰਟੇ 'ਚ ਸਾਰਾ ਕਲੀਅਰ ਹੋ ਜਾਏਗਾ। ਹੁਣ ਤੱਕ ਕੋਈ ਵੀ ਜੋ ਹੈ ਇੱਥੇ ਅ, ਜਾਨ ਮਾਲ ਦੇ ਨੁਕਸਾਨ ਦਾ ਕੋਈ ਅ, ਦੀ ਕੋਈ ਖਬਰ ਨਹੀਂ ਹੈ। ਅ, ਮੈਂ ਪ੍ਰੇ ਕਰਦਾ ਕਿ ਕੋਈ ਐਸਾ ਨਾ ਹੋਵੇ। We are in full control ਜੀ। ਤੁਸੀਂ ਦੇਖ ਰਹੇ ਹੋ ਚਾਰ ਚਾਰ ਜੇਸੀਬੀ।